ਉਹ ਆਂਦੇ ਵੀ ਲੋਥ ਦੱਸੋ। ਇਹ ਕਿਹਾ ਵੀ ਲੋਥ ਜਦੋਂ ਕਤਲ ਹੀ ਨਹੀਂ ਕੀਤਾ, ਇਹਨਾਂ ਨੇ ਪਤਾ ਨਹੀਂ ਕਿੱਥੋਂ ਲੋਥ ਲਿਆਂਦੀ।
ਅੱਛਾ।
ਪੁਲਿਸ ਵਾਲਿਆਂ ਨੇ, ਸਰਪੰਚ ਅਮਰਾਜ ਸਿੰਘ, ਤਕਰੀਬਨ ਤਾਂ ਪੁਲਿਸ ਵਾਲੇ ਹੀ ਤੇ ਅਮਰਾਜ ਹੀ ਲਿਆਏ ਆ।
ਅੱਛਾ ਜੀ, ਉਹਦੀ ਕੋਈ ਮਾਂ ਜਦੋਂ ਉਹ ਲਿਆਂਦੀ, ਇੱਕ ਬੋਡੀ ਲਿਆਂਦੀ, ਇੱਕ ਲਾਸ਼ ਲਿਆਂਦੀ ਪਿੰਡ 'ਚ ਸੰਸਕਾਰ ਕਰਨ ਵਾਸਤੇ, ਜਿਹਨੂੰ ਆਪਾਂ ਇੱਕ ਬਣੀ ਦਣੀ ਕਹਾਣੀ ਕਹਿ ਸਕਦੇ ਹਾਂ, ਤੇ ਉਹਦੀ ਸ਼ਨਾਖਤ ਨਹੀਂ ਹੋਈ ਜੀ?
ਹਾਂਜੀ, ਹਾਂ, ਸ਼ਨਾਖਤ ਕਿਉਂ ਨਹੀਂ ਹੋਏਗੀ ਵੀ ਅਠਾਰਾਂ ਦਿਨਾਂ ਬਾਅਦ ਕੇਸ ਪੈਂਦਾ ਸਾਡੇ ਤੇ ਕੁੱਟਮਾਰ ਤੋਂ ਬਾਅਦ। ਇਹ ਆਂਦੇ ਵੀ ਅਠਾਰਾਂ ਦਿਨ ਹੋ ਗਏ ਜਦੋਂ ਇੱਥੇ ਪਿੰਡ 'ਚ ਗੱਲ ਉੱਡੀ ਵੀ ਯਾਰ ਕਿਸੇ ਬੰਦੇ ਨੂੰ ਤਾਂ ਪਤਾ ਲੱਗ ਗਿਆ ਵੀ ਉਹ ਬੰਦਾ ਨਹੀਂ ਇਹ, ਕਈਆਂ ਨੂੰ ਲੱਗ ਗਿਆ, ਜਾਣੀ ਪੰਚਾਇਤ ਤੋਂ ਡਰਦੇ ਬੋਲੇ ਨਹੀਂ ਉਹ।
ਅੱਛਾ, ਜਿਨ੍ਹਾਂ ਨੂੰ ਪਤਾ ਸੀ ਉਹ ਵੀ
ਉਹ ਵੀ ਚੁੱਪ ਕਰ ਗਏ ਉਹ।
ਇੱਕ ਹੀ ਬੋਲਿਆ ਸੀ।
ਹਾਂ, ਤੱਕੜ ਬੋਲਿਆ ਸੀ ਕੋਈ ਵੱਡੀ।
ਤੱਕੜ ਹੀ ਬੋਲਿਆ। ਉਹ ਕਹਿੰਦਾ ਕਿੱਥੇ ਦੇ ਦੰਦ ਗਿੱਟ ਗਿੱਟ ਦੇ ਉਹਦਾ ਪੂਰਾ ਗਿਆ।
ਤੇ ਇਹਨਾਂ ਨੇ ਫਿਰ ਜਦੋਂ ਇਹ ਕਰਦੇ ਵੀ ਆਂਦੇ।